ਤੇ ਸਾਡੇ ਬਣਦੇ ਆ, ਕਿਉਂ ਵੇਖ ਬਹੁਤ ਵੱਡੀ ਹੈ ਸਾਡੀਆਂ ਕ੍ਰਾਂਤੀਕਾਰੀ ਬੀਬੀਆਂ ਦੀ। ਇਸ ਕਰਕੇ ਬੀਬੀਓ, ਮੈਂ ਅੱਜ ਸ਼ਹਾਦਤ ਤੇ ਸ਼ਹੀਦਾਂ ਦੀ ਗੱਲ ਕਰਾਂ, ਤੁਹਾਨੂੰ ਮਜ਼ਦੂਰੀ ਦਿੱਤੀ ਤੇ ਮਜ਼ਦੂਰ ਐਕਟ ਜਿਹੜਾ ਬਣਿਆ, ਅੱਜ ਕਿਹੜੇ ਮਜ਼ਦੂਰ ਦੇ, ਅੱਜ ਸਾਡੇ ਨਰੇਗਾ ਮਜ਼ਦੂਰ ਸਾਰੇ ਬੈਠੇ ਹੋਣੇ ਆ ਤੇ ਬੀਬੀਓ, ਤੁਹਾਡੇ ਸਰਕਾਰੀ ਕਾਰਡ ਬਣੇ ਹੋਣੇ ਆ ਨਰੇਗਾ ਦੇ, ਬਣੇ ਆ ਨਾ? ਤੇ ਅੱਜ ਕੀ ਤੁਹਾਡੇ ਉਹਨਾਂ ਖਾਤਿਆਂ ਦੇ ਵਿੱਚ 450-400 ਰੁਪਇਆ ਆ ਜਾਊਗਾ? ਆ ਜਾਊਗਾ? ਤੇ ਮੇਰੇ ਵੀਰੋ, ਤੁਹਾਡੇ ਕੀਤੀਆਂ ਹੋਈਆਂ ਯੋਧਿਆਂ ਦੀਆਂ ਕੁਰਬਾਨੀਆਂ, ਕੀਤੀਆਂ ਹੋਈਆਂ ਤੁਹਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ, ਅੱਜ ਜਿਹਦੀ ਜੱਜ ਦੀ ਪੇ ਹੈ, ਉਹ ਜੱਜ ਦੇ ਖਾਤੇ ਦੇ ਵਿੱਚ ਆ ਜਾਣੀ ਹੈ। ਜਿਹਦੀ ਕਿਸੇ ਵੀ ਅਧਿਕਾਰੀ ਦੀ ਪੇ ਹੈ, ਉਹਦੇ ਖਾਤੇ 'ਚ ਆ ਜਾਣੀ ਹੈ। ਤੇ ਅੱਜ ਮਜ਼ਦੂਰ ਦੇ ਲੱਖਾਂ ਤੁਹਾਡੇ ਨਰੇਗਾ ਦੇ ਕਾਰਡ ਸਰਕਾਰੀ ਬਣੇ ਆ। ਕਿਸੇ ਸਰਕਾਰ ਨੇ, ਕਿਸੇ ਵਿਅਕਤੀ ਨੇ ਇਹ ਨਹੀਂ ਕਿਹਾ ਵੀ ਅੱਜ ਦੀ ਦਿਹਾੜੀ ਜਿਹੜੀ ਨਰੇਗਾ ਦੇ ਖਾਤੇ ਦੇ ਵਿੱਚ ਵੀ ਪਾ ਦਿਓ। ਕਿਹਾ ਕਿਸੇ ਨੇ? ਤੇ ਅੱਜ ਕਈ ਸਾਡੀਆਂ ਬੀਬੀਆਂ ਨਰੇਗਾ ਦਾ ਕੰਮ ਵੀ ਚਲਾਈ ਬੈਠੀਆਂ ਹੋਣੀਆਂ ਵੀ।